PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧੰਨ ਧੰਨ ਬਾਬਾ ਚੰਦ ਨਾਥ ਜੀ ਦੇ ਸਥਾਨ ਪਿੰਡ ਜਫਰਵਾਲ ਵਿਖੇ ਸਾਲਾਨਾ ਜੋੜ ਮੇਲਾ ਪ੍ਰਬੰਧਕਾਂ ਵੱਲੋਂ ਬੜੇ ਉਤਸ਼ਾਹ ਤੇ ਸ਼ਰਧਾ ਭਾਵਨਾ ਮਨਾਇਆ ਗਿਆ, ਜਿਸ ਦੌਰਾਨ ਚਿਰਾਗ ਰੋਸ਼ਨ ਕਰਨ ਉਪਰੰਤ ਵੱਡੀ ਗਿਣਤੀ 'ਚ ਸੰਗਤਾਂ ਨੇ ਸ਼ਮੂਲੀਅਤ ਕਰਕੇ ਬਾਬਾ ਚੰਦ ਨਾਥ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਦੀ ਅਰਦਾਸ ਕੀਤੀ। ਇਸ ਮੌਕੇ ਤੇ ਸੇਵਾਦਾਰ ਦਿਆਲ ਸਿੰਘ, ਕਰਮ ਸਿੰਘ, ਗੁਰਦਿਆਲ ਸਿੰਘ, ਦੇਸਰਾਜ, ਨਿਹਾਲ ਸਿੰਘ, ਗੁਰਪ੍ਰੀਤ ਸਿੰਘ, ਧਰਮ ਸਿੰਘ, ਰਸਪਾਲ ਸਿੰਘ, ਨਿਰੰਜਨ ਸਿੰਘ, ਗੁਰਮੀਤ ਸਿੰਘ ਬਟਾਲਾ, ਪ੍ਰੇਮ ਸਿੰਘ, ਅਵਤਾਰ ਸਿੰਘ ਆਦਿ ਨੇ ਦੱਸਿਆ ਕਿ ਜਦੋਂ ਦਾ ਇਹ ਪਿੰਡ ਵਸਿਆ ਹੈ, ਉਦੋਂ ਤੋਂ ਹੀ ਇਸ ਸਥਾਨ ਤੇ ਸਾਡੇ ਬਜ਼ੁਰਗਾਂ ਵੱਲੋਂ ਪੁਰਾਤਨ ਸਮੇਂ ਤੋਂ ਸਾਲਾਨਾ ਧਾਰਮਿਕ ਸਮਾਗਮ ਕਰਵਾਉਂਦੇ ਆ ਰਹੇ ਹਨ ਅਤੇ ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਹਰ ਸਾਲ ਬਾਬਾ ਚੰਦ ਨਾਥ ਜੀ ਦੇ ਦਰਬਾਰ ਤੇ ਵੱਡੀ ਗਿਣਤੀ 'ਚ ਸੰਗਤਾਂ ਦੂਰੋਂ ਦੁਰਾਡੋਂ ਪਹੁੰਚ ਕੇ ਅਸ਼ੀਰਵਾਦ ਪ੍ਰਾਪਤ ਕਰਦੀਆਂ ਹਨ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਅਤੇ ਸ਼ਰਧਾਲੂਆਂ ਵੱਲੋਂ ਇੱਥੇ ਵੱਖ-ਵੱਖ ਪਕਵਾਨਾਂ ਦੇ ਲੰਗਰ ਸਮੇਤ ਫਰੂਟ, ਠੰਡਾ, ਚਾਹ, ਪਕੌੜੇ, ਫਰੂਟੀ, ਜਲੇਬੀਆਂ ਸਮੇਤ ਕਈ ਪ੍ਰਕਾਰ ਦੇ ਪਦਾਰਥਾਂ ਦੇ ਲੰਗਰਾਂ ਦੀ ਸੇਵਾ ਹੁੰਦੀ ਹੈ। ਸੇਵਾਦਾਰਾਂ ਨੇ ਦੱਸਿਆ ਕਿ ਬਾਬਾ ਚੰਦ ਨਾਥ ਜੀ ਦੇ ਦਰਬਾਰ ਤੋਂ ਸੰਗਤਾਂ ਦੁੱਧ ਪੁੱਤ ਦੀ ਦਾਤ ਹਾਸਲ ਕਰਦੀਆਂ ਹਨ। ਇਸ ਸਥਾਨ ਤੇ ਦਿਵਾਂਸ ਭਗਤ ਦੇ ਪਿਤਾ ਸੰਦੀਪ ਭਗਤ ਅਤੇ ਮਾਤਾ ਰੀਟਾ ਭਗਤ ਵੱਲੋਂ ਦੋ ਪੱਖੇ ਲਗਾ ਕੇ ਸੇਵਾ ਨਿਭਾਈ ਗਈ। ਇਸ ਮੌਕੇ ਤੇ ਪ੍ਰਬੰਧਕ ਸੇਵਾਦਾਰਾਂ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਸੇਵਾਦਾਰਾਂ ਨੇ ਦੱਸਿਆ ਕਿ ਇੱਥੇ ਸਾਰੇ ਹੀ ਸੇਵਾਦਾਰ ਹਨ, ਨਾ ਕੋਈ ਪ੍ਰਧਾਨ, ਨਾ ਕੋਈ ਸੈਕਟਰੀ ਅਤੇ ਨਾ ਕੋਈ ਹੋਰ ਅਹੁਦੇਦਾਰ ਹਨ ਅਤੇ ਸਾਰੇ ਹੀ ਸੇਵਾਦਾਰ ਬਣ ਕੇ ਨਿਮਰਤਾ ਸਹਿਤ ਸੇਵਾਵਾਂ ਨਿਭਾ ਰਹੇ ਹਨ। ਸਮਾਗਮ ਦੌਰਾਨ ਵੱਖ-ਵੱਖ ਗਾਇਕਾਂ ਵੱਲੋਂ ਬਾਬਾ ਚੰਦ ਨਾਥ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਜਿਨ੍ਹਾਂ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਉਹਨਾਂ ਨੇ ਬੜੀ ਢੋਲ ਢਮਾਕੇ ਅਤੇ ਸ਼ਰਧਾ ਭਾਵਨਾ ਨਾਲ ਪਹੁੰਚ ਕੇ ਗੁਰੂ ਘਰ ਦੇ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਉਹਨਾਂ ਦਾ ਸ਼ੁਕਰਾਨਾ ਕੀਤਾ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਧੰਨ ਧੰਨ ਬਾਬਾ ਚੰਦ ਨਾਥ ਜੀ ਜੈ ਜੀ ਬੋਲਣੀ ਚਾਹੀਦੀ ਹੈ, ਜੈਕਾਰਾ ਬੋਲ ਕੇ। ਤੇ ਇਹ ਸਾਡੇ ਵੱਡ ਵਡੇਰੇ ਇਹ ਚੱਲਦੇ ਰਹੀ ਹੈ ਏਦਾਂ ਸੰਗਤ ਜੀ। ਸਾਡਾ ਬਾਬੇ, ਦਾਦੇ, ਪਿਓ, ਚਾਚੇ ਇਹ ਮਤਲਬ ਸੇਵਾ ਕਰਦੇ ਰਹੇ ਆ। ਹੁਣ ਸਾਡੇ ਮਤਲਬ ਲਈ ਇਹ ਸਾਡੇ ਪਰਿਵਾਰ ਤੇ ਆ ਗਈ ਆ, ਜਿੰਨੇ ਆ ਖਲੋਤੇ ਆ ਤੇ ਚਾਰ ਪੰਜ ਸਾਡੇ ਭਰਾ ਵਾ, ਚਾਚੇ ਤਾਇਆਂ ਦੇ ਪੁੱਤ। ਤੇ ਇਹੋ ਹੀ ਮਤਲਬ ਸੇਵਾਦਾਰ ਚੱਲਦੀ ਜਾਂਦੀ ਆ। ਇੱਥੇ ਕੋਈ ਕਮੇਟੀ ਨਹੀਂ, ਕੋਈ ਮੈਂਬਰ ਨਹੀਂ, ਕੋਈ ਪ੍ਰਧਾਨ ਨਹੀਂ, ਕੋਈ ਸੈਕਟਰੀ ਨਹੀਂ। ਉੱਦਾਂ ਹੀ ਪ੍ਰਧਾਨ ਦਾ ਜਾਂ ਸੈਕਟਰੀ ਕਹਿੰਦੇ, ਸਾਡੇ ਭਰਾਵਾਂ ਤੌਰ ਤੇ ਸੈਕਟਰੀ ਨੇ, ਬਾਬੇ ਦਾ ਨਾਂ ਦਾ ਕੋਈ ਸੈਕਟਰੀ ਨਹੀਂ। ਤੇ ਸੇਵਾ ਜਿਹੜੀ ਆ ਸੰਗਤ ਕਰੀ ਜਾਂਦੀ ਆ, ਜੋ ਹੁੰਦਾ ਉਹ ਵਰਤਾਇਆ ਜਾਂਦਾ ਵਾ, ਇੱਥੇ ਰੱਖਿਆ ਕੋਈ ਚੀਜ਼ ਨਹੀਂ ਜਾਂਦੀ। ਤੇ ਜਿਹਦੀ ਸ਼ਰਧਾ ਪੂਰੀ ਹੁੰਦੀ ਆ, ਉਹ ਆਪੇ ਲਈ ਜਾਂਦਾ ਵਾ। ਕਹਿਣ ਦੀ ਤਾਂ ਕੋਈ ਬੁਰਾਈ ਨਹੀਂ ਕਰਦੇ ਆਪਣੇ ਪਿੰਡ ਵੱਲੋਂ, ਤੇ ਸਹਿਯੋਗ ਸਾਰੇ ਪਿੰਡ ਦਾ ਲੈਂਦੇ ਆ। ਕੋਈ ਜੋ ਵੀ ਕਹਿੰਦਾ ਵਾ, ਠੀਕ ਆ ਜੀ, ਉਹਦੇ ਹਿਸਾਬ ਦੇ ਨਾਲ ਹੀ ਅਸੀਂ ਉਹ ਕੰਮ ਕਰਦੇ ਹਾਂ।
ਇਹਦੇ ਕੋਈ ਦਿਨ ਮਿੱਥਿਆ ਜੀ, ਸਾਲ ਬਾਅਦ ਆਹ ਦਿਨ ਤੇ?
ਹਾਂਜੀ, ਇਹਦਾ ਦਿਨ ਮਿੱਥਿਆ ਜੀ, ਪੰਜਾਬੀ ਵਿੱਚ ਜੇਠ ਮਹੀਨਾ ਜਿਹੜਾ ਨਾ, ਇਹਦਾ ਦੂਜਾ ਐਤਵਾਰ ਰੱਖਿਆ ਜੀ। ਕੋਈ ਵੀ ਤਰੀਕ ਆ ਸਕਦੀ ਆ, 25 ਤਰੀਕ ਆਈ ਆ, ਪਿਛਲੇ ਸਾਲ 26 ਤਰੀਕ ਆਈ ਸੀ, ਉਹ ਤੋਂ ਪਿਛਲੇ ਸਾਲ 24 ਤਰੀਕ ਆਈ ਸੀ, 27 ਤਰੀਕ ਆਈ ਸੀ ਉਹ ਤੋਂ ਪਿਛਲੇ ਸਾਲ।
ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਜੀ, ਇਹੋ ਹੀ ਆ ਜੀ, ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਜੀ ਅਰਦਾਸ ਬੇਨਤੀ ਕਰਨਾ, ਸਾਡਾ ਭਰਾਵਾਂ ਦਾ ਸਹਿਯੋਗ ਚਾਹੀਦਾ ਤੇ ਸਲੂਕ ਤੰਦਰੁਸਤੀ ਬਖਸ਼ਣੀ ਚਾਹੀਦੀ ਹੈ। ਤੇ ਭਰਾ ਪਿੰਡ ਦੇ ਵਿੱਚ ਨਗਰ ਖੇਡ ਸਾਡੇ ਲਈ ਜ਼ਰੂਰ ਚਾਹੀਦਾ। ਨਗਰ ਖੇਡ ਦਾ ਭਲਾ ਹੋਵੇ ਤੇ ਸਭ ਦਾ ਭਲਾ ਵਾ।
ਧੰਨਵਾਦ।
ਤੇ ਸੰਗਤਾਂ ਜਿਹੜੀਆਂ ਸਾਰੀਆਂ ਦੂਰੋਂ ਦੂਰੋਂ ਆਉਂਦੀਆਂ ਨੇ, ਮੁਕੇਰੀਆਂ ਤੋਂ ਆਈਆਂ ਆ, ਆਹ ਕੀ ਬਾਤ ਦਿੱਲੀਓਂ, ਬੰਬੇਓਂ, ਲੁਧਿਆਣਿਓਂ, ਅੰਮ੍ਰਿਤਸਰੋਂ, ਸਾਰੇ ਕਿੰਨੇ ਕੁ ਸ਼ਹਿਰ ਤੁਹਾਨੂੰ ਗਿਣ ਕੇ ਦੱਸੀਏ ਜਿੱਥੋਂ ਦੀ ਆਈਆਂ।
ਇਹ ਪ੍ਰਬੰਧਕਾਂ ਵੱਲੋਂ ਸੰਗਤਾਂ ਦੀ ਸਹੂਲਤ ਵਾਸਤੇ ਕੋਈ ਰਾਤ ਦਾ ਵੀ ਇੰਤਜ਼ਾਮ ਹੈਗਾ, ਜਿਹੜੀਆਂ ਦੂਰੋਂ ਆਉਂਦੀਆਂ ਜੀ?
ਜੀ, ਰਾਤ ਵਾਸਤੇ ਬਾਬਾ ਜੀ ਮੇਰੇ ਨਾਲ ਕੋਈ ਰਹਿੰਦਾ ਜੇ ਕੋਈ ਰਵੇ ਤੇ ਅਸੀਂ ਆਪਣੇ ਘਰਾਂ ਚੋਂ ਰੱਖ ਲਈਏ।
ਠੀਕ ਆ ਜੀ।
ਹਾਂਜੀ।
ਇਹ ਸਾਲਾਨਾ ਜੋੜ ਮੇਲਾ ਜਿਹੜਾ ਸਾਰੀ ਸੰਗਤ ਵੱਲੋਂ, ਸਾਰੇ ਨਗਰ ਵੱਲੋਂ ਬੜੀ ਧੂਮ ਧਾਮ ਨਾਲ ਮਨਾਇਆ ਜਾਂਦਾ। ਇਹਦੀ ਕੋਈ ਕਮੇਟੀ ਨਹੀਂ ਹੈ, ਕੋਈ ਇਹਦਾ ਪ੍ਰਧਾਨ ਨਹੀਂ ਹੈ। ਆਹ ਸਾਰੇ ਸੇਵਾਦਾਰ ਨੇ, ਵੱਧ ਤੋਂ ਵੱਧ ਸੇਵਾ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਮਹਾਰਾਜ ਦੀ ਕਿਰਪਾ ਹੋਈ ਆ, ਸਾਰੀ ਸੰਗਤ ਨੇ, ਸਾਰੇ ਨਗਰ ਨੇ ਰਲ ਮਿਲ ਕੇ ਤੇ ਇਹ ਮੇਲਾ ਕਾਮਯਾਬ ਕੀਤਾ। ਬਾਕੀ ਇਹ ਮੇਲਾ ਸਾਡਾ ਜਦੋਂ ਦਾ ਪਿੰਡ ਬੱਝਾ, ਸਾਡੇ ਵੱਡੇ ਵਡੇਰਿਆਂ ਤੋਂ, ਉਦੋਂ ਤੋਂ ਇਹ ਮੇਲਾ ਚੱਲ ਰਿਹਾ ਹੈ। ਹਾਂਜੀ, ਇਹ ਮੇਲੇ ਦੀ ਬਹੁਤ ਵੱਡੀ ਇੱਕ ਮਹਾਨਤਾ ਆ। ਜਿਹੜੇ ਸਾਡੇ ਪਿੰਡ ਦੇ ਕੋਈ ਰਿਸ਼ਤੇਦਾਰ ਦੂਰ ਨੇੜੇ ਦਿੱਲੀ, ਬੰਬੇ ਤੋਂ ਆਣ ਕੇ, ਆਸਟ੍ਰੇਲੀਆ, ਯੂਕੇ, ਕੈਨੇਡਾ ਤੋਂ ਸਾਰੇ ਆਣ ਕੇ ਤੇ ਧੂਮ ਧਾਮ ਨਾਲ ਮਨਾਉਂਦੇ ਨੇ। ਅਸੀਂ ਸਾਰਿਆਂ ਦਾ ਮਨੋਂ ਤਨੋਂ ਧੰਨਵਾਦ ਕਰਦੇ ਹਾਂ। ਸਾਨੂੰ ਮਾਇਆ ਬਹੁਤ ਭੇਜੀ ਆ ਉਹਨਾਂ ਨੇ, ਬਹੁਤ ਸੇਵਾ ਭੇਜੀ ਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਸੰਗਤਾਂ ਨੂੰ ਇਹ ਇੱਕੋ ਗੱਲ ਹੈ, ਸਾਡਾ ਸਹਿਯੋਗ ਦੇਣ ਤੇ ਅਸੀਂ ਆਉਂਦੇ ਸਾਲ ਨੂੰ ਇਹ ਤੋਂ ਵੱਧ ਹੋਰ ਮਿਹਨਤ ਕਰਕੇ ਤੇ ਇਹ ਮੇਲੇ ਨੂੰ ਉਤਸ਼ਾਹ ਕਰੀਏ।
ਸੰਗਤਾਂ ਵੱਲੋਂ ਵੰਨ ਸੁਵੰਨੇ ਪਕਵਾਨਾਂ ਦੇ ਲੰਗਰ ਲਗਾਏ ਗਿਆ। ਜੇ ਦੁਨੀਆ ਦੀ ਹਰ ਚੀਜ਼ ਕਹੀਏ ਤੇ ਇਸ ਵਕਤ ਇੱਥੇ ਲੰਗਰ ਚੱਲ ਰਹੇ ਆ। ਹਾਂਜੀ। ਤੇ ਉਹਨਾਂ ਦੀ ਇੰਨੀ ਸ਼ਰਧਾ ਭਾਵਨਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਹਰ ਇੱਕ ਦੀ ਆਪੋ ਆਪਣੀ ਇੱਥੇ ਕਾਮਨਾ ਪੂਰੀ ਹੁੰਦੀ ਆ। ਜੋ ਇੱਥੇ ਸੁੱਖਣਾ ਸੁੱਖਦਾ, ਆਉਂਦੇ ਮੇਲੇ ਨੂੰ ਪੂਰੀ ਹੁੰਦੀ ਆ। ਉਹ ਜੋ ਵੀ ਮਨ ਦੇ ਸੁੱਖ ਦਾ, ਜਲੇਬਾਂ ਦਾ ਲੰਗਰ ਲੱਗਾ, ਹਾਂਜੀ, ਪਕੌੜਿਆਂ ਦਾ ਲੱਗਾ, ਚਾਹ ਦਾ ਲੱਗਾ ਤੇ ਆਪਣੇ ਚੌਲਾਂ ਦਾ, ਸਾਰੇ ਫਰੂਟੀਆਂ, ਕੇਲਿਆਂ ਦਾ ਲੰਗਰ ਲੱਗਾ ਵਾ। ਇੱਥੇ ਕੋਈ ਅੰਦਾਜ਼ਾ ਨਹੀਂ ਵੀ ਕੀ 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 ਚੀਜ਼ ਲਾਤੀ ਆ। ਹਾਂਜੀ, ਇੱਥੇ ਬਹੁਤ ਹੀ ਮਹਾਰਾਜ ਦੀ ਕਿਰਪਾ ਵਾ।
ਮੈਂ ਬਾਹਰੋਂ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੋਂ ਦੂਰੋਂ ਦੂਰੋਂ ਆਇਆ ਹੋਵੇ, ਸਾਡੀ ਸੇਵਾ ਤੇ ਕਮੀ ਲਾਗੀ ਹੋਵੇ ਤੇ ਭੁੱਲ ਚੁੱਕ ਮਾਫ ਕਰਨੀ। ਸਾਰੇ ਹੱਥ ਜੋੜ ਕੇ ਮਾਫੀ ਮੰਗਦਾ ਜਾਈਏ। ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਚੰਦ ਨਾਥ ਜੀ।